ਜਿਵੇਂ ਜਿਵੇਂ ਵੋਟਾਂ ਦਾ ਸਮਾਂ ਨੇੜੇ ਆ ਰਿਹਾ, ਆਮ ਆਦਮੀ ਪਾਰਟੀ ਦੇ ਇਲਜ਼ਾਮ ਬਹੁਤ ਲੱਗ ਰਹੇ ਨੇ। ਆਮ ਆਦਮੀ ਪਾਰਟੀ ਲਗਾਤਾਰ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ ਕਿ ਵੋਟਾਂ ਤੋਂ ਪਹਿਲਾਂ ਜੋ ਸੀਐਮ ਭਗਵੰਤ ਮਾਨ ਨੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਕਿ ਜੇ ਸਾਡੀ ਸਰਕਾਰ ਆਈ ਤਾਂ ਆਹ ਚੀਜ਼ਾਂ ਬਿਲਕੁਲ ਖਤਮ ਹੋ ਜਾਣਗੀਆਂ। ਪਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਵੀ ਵੱਡੇ ਪ੍ਰੋਗਰਾਮ ਹੁੰਦੇ ਨੇ, ਜਿੱਥੇ ਵੀ ਵੱਡੇ ਪ੍ਰੋਗਰਾਮ ਹੁੰਦੇ ਨੇ, ਸੀਐਮ ਭਗਵੰਤ ਮਾਨ ਹਿੱਕ ਟੋਕ ਕੇ ਚੁਟਕਲਿਆਂ ਦੇ ਵਿੱਚ ਸੁਣਾਉਣ ਲੱਗ ਜਾਂਦਾ ਕਿ ਅਸੀਂ ਨਸ਼ਾ ਵੀ ਬੰਦ ਕਰਤਾ, ਅਸੀਂ ਕਰਪਸ਼ਨ ਬੰਦ ਕਰਤੀ, ਅਸੀਂ ਆਹ ਚੀਜ਼ਾਂ ਬੰਦ ਕਰਤੀਆਂ, 100 ਚੀਜ਼ਾਂ ਗਿਣਾ ਦਿੰਦਾ ਹੈ। ਪਤਾ ਨਹੀਂ ਕਿਸ ਮੂੰਹ ਦੇ ਨਾਲ ਲੋਕਾਂ ਦੇ ਅੱਗੇ ਇਹ ਗੱਲ ਰੱਖੀ ਜਾਂਦੀ ਹੈ, ਪਰ ਲੋਕਾਂ ਨੂੰ ਲੋਕਾਂ ਦੀ ਕਚਹਿਰੀ ਸਭ ਕੁਝ ਦੱਸ ਦਿੰਦੀ ਹੈ। ਹੁਣ ਲੋਕ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਨੇ, ਉਹ ਆਪ ਪਿੱਛਾ ਛੱਡ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਨਵੇਂ ਵਰਕਰ ਉਹਨਾਂ ਦੇ ਨਾਲ ਜੁੜ ਰਹੇ ਨੇ। ਬਲਕਾਰ ਸਿੱਧੂ ਦਾ ਖਾਸ ਬੰਦਾ ਨੌਕਰੀਆਂ ਦੇ ਨਾਮ ਤੇ 10-10 ਹਜ਼ਾਰ ਰੁਪਇਆ ਲੈ ਰਿਹਾ ਤੇ ਬਲਕਾਰ ਸਿੱਧੂ ਦੇ ਧਿਆਨ ਦੇ ਵਿੱਚ ਵੀ ਉਸ ਦਾ ਨਾਮ ਲਿਆਂਦਾ ਗਿਆ, ਦੱਸਿਆ ਗਿਆ ਕਿ ਇੰਨੇ ਪੈਸੇ ਇੰਨੇ ਬੰਦੇ ਨੇ ਲਏ ਨੇ ਇੰਨੇ ਜਾਣਿਆਂ ਤੋਂ। ਪਰ ਫਿਰ ਵੀ ਬਲਕਾਰ ਸਿੱਧੂ ਚੁੱਪ ਹੈ, ਕੋਈ ਐਕਸ਼ਨ ਨਹੀਂ ਲੈ ਰਿਹਾ। ਇਸ ਦਾ ਕਾਰਨ ਕੀ ਮੰਨਿਆ ਜਾਵੇ ਕਿ ਬਲਕਾਰ ਸਿੱਧੂ ਨੂੰ ਵਿੱਚੋਂ ਹਿੱਸਾ ਦਿੱਤਾ ਗਿਆ ਜਾਂ ਫਿਰ ਉੱਪਰ ਤੱਕ ਹਿੱਸਾ ਵੰਡਿਆ ਗਿਆ ਕਿ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਆਡੀਓ ਤੁਸੀਂ ਸੁਣ ਸਕਦੇ ਹੋ, ਕੇਸਰ ਸਿੰਘ ਵਾਲੇ ਪਿੰਡ ਦੀ ਹੈ। ਬੰਦੇ ਦਾ ਨਾਮ ਜੀਵਨ ਸਿੰਘ ਹੈ ਤੇ ਬਲਕਾਰ ਸਿੱਧੂ ਹਰ ਥਾਂ ਤੇ ਉਸ ਦਾ ਨਾਮ ਬਹੁਤ ਯੂਜ਼ ਕਰਦਾ ਕਿ ਜੀਵਨ ਬਹੁਤ ਮਿਹਨਤ ਕਰਦਾ ਹੈ। ਪਿੰਡ ਵਾਲਿਆਂ ਨੇ ਇਲਜ਼ਾਮ ਵੀ ਲਾਏ ਨੇ, ਪਰ ਬਲਕਾਰ ਸਿੱਧੂ ਹਜੇ ਤੱਕ ਚੁੱਪ ਹੈ। ਬਾਕੀ ਤੁਸੀਂ ਆਡੀਓ ਦੇਖ ਸੁਣ ਸਕਦੇ ਹੋ ਧਿਆਨ ਦੇ ਨਾਲ।
ਬਾਈ ਸਤਿ ਸ੍ਰੀ ਅਕਾਲ ਗਰੁੱਪ ਵਾਲਿਓ, ਗੁਰਪ੍ਰੀਤ ਬੋਲਦਾ ਜੀ ਕੇਸਰ ਸਿੰਘ ਵਾਲੇ ਤੋਂ। ਅੱਜ ਬਾਈ ਆਇਆ ਸੀ ਕੇਸਰ ਵਾਲੇ ਬਲਕਾਰ ਸਿੰਘ ਸਿੱਧੂ ਜੀ, ਤੇ ਅਸੀਂ ਮਿੰਨਤਾਂ ਮੁੰਨਤਾਂ ਕਰਕੇ ਲੋਕ ਇਕੱਠੇ ਕਰਦੇ ਵੀ ਚੱਲ ਭਾਈ ਆ ਜਾਓ, ਭਾਈ ਆ ਜਾਓ, ਵੀ ਚੱਲ ਭਾਈ ਆ ਜਾਓ, ਭਾਈ ਆ ਜਾਓ। ਤੇ ਲੋਕ ਕਹਿੰਦੇ ਯਾਰ ਬਾਈ ਤਾਂ ਉਹ ਜੀਵਨ ਦਾ ਜੀਵਨ ਠੱਗ ਦਾ ਨਾਂ ਲੈ ਜਾਂਦਾ। ਉਹੀ ਗੱਲ ਬਾਈ ਸਟੇਜ ਤੇ ਵੀ ਫੇਰ ਉਹੀ ਗੱਲ, ਜੀਵਨ ਵਰਗੇ ਸਾਡੀ ਪਾਰਟੀ ਦੇ ਉਹ ਮੇਨ ਬੰਦੇ ਐਂ ਕਰੀ ਗਿਆ। ਤੇ ਜਦੋਂ ਬਾਈ ਬੋਲ ਬੋਲ ਹਟਿਆ ਤੇ ਬੁੜੀਆਂ ਇਕੱਠੀਆਂ ਹੋ ਗਈਆਂ, ਉਹ ਕਹਿੰਦੇ ਭਾਈ ਸਾਥੋਂ ਜੀਵਨ 10-10 ਹਜ਼ਾਰ ਰੁਪਈਆ ਨੌਕਰੀਆਂ ਦੇ ਨਾਂ ਤੇ ਪੈਸੇ ਲੈ ਕੇ ਤੈਨੂੰ ਦਿੱਤੇ ਇਹਨੇ। ਮੁੜ ਕੇ ਬਲਕਾਰ ਸਿੱਧੂ ਕਰੀ ਹਾਂ ਹਾਂ ਵੀ ਲਏ ਆ। ਜੀਵਨ ਕਹਿੰਦਾ ਜੀ ਗਲਤੀ ਹੋ ਗਈ। ਬਾਈ ਨੂੰ ਕਿੰਨੇ ਵਾਰੀ ਦੱਸਿਆ ਵੀ ਬਾਈ ਇਹ ਠੱਗੀਆਂ ਮਾਰੀ ਜਾਂਦਾ, ਇਹਦਾ ਖਹਿੜਾ ਛੱਡ ਦੇ। ਕੇਸਰ ਵਾਲੇ ਅਸੀਂ ਤਾਂ ਮਿੰਨਤਾਂ ਕਰ ਕਰ ਬੰਦੇ ਇਕੱਠੇ ਕਰਦੇ ਆ, ਤੇ ਬਾਈ ਸਟੇਜ ਤੇ ਨਾ ਹੀ ਇਕੱਲੇ ਜੀਵਨ ਦਾ ਲੈਂਦਾ। ਜਿਹੜੇ ਅਸੀਂ ਬੰਦੇ ਸਟੈਂਡ ਵਾਲੇ ਬੰਦੇ ਆ ਸਾਰੇ, ਉਹਦਾ ਕਿਸੇ ਦਾ ਨਾਂ ਨਹੀਂ ਲੈਂਦਾ, ਇਹਨੂੰ ਕੱਲਾ ਜੀਵਨ ਦਾ ਨਾਂ ਬਾਈ ਨੂੰ ਬਾਹਲਾ ਰਟਿਆ ਵਾ। ਤੇ ਮੁੜ ਕੇ ਸਾਰੀਆਂ ਬੁੜੀਆਂ ਦੇ ਸਾਹਮਣੇ ਨਾ ਤਾਂ ਸਾਰੀ ਪਾਰਟੀ ਦੀ ਬੇਇੱਜ਼ਤੀ ਹੋਈ, ਨਾਲੇ ਜੀਵਨ ਨੂੰ ਬਾਈ ਕਹਿੰਦਾ, ਮੈਂ ਕਹਿੰਦਾ ਤੇਰੇ ਤੇ ਪਰਚਾ ਪਾ ਕੇ ਅੰਦਰ ਸਿੱਟ ਦੂੰ, ਕਹਿੰਦਾ ਜਾਂ ਇਹਨਾਂ ਦੇ ਪੈਸੇ ਮੋੜ। ਬਾਈ ਨੂੰ ਬੇਨਤੀ ਆ ਵੀ ਬਾਈ ਜੀਵਨ ਦਾ ਖਹਿੜਾ ਛੱਡ ਦੇ। ਕੇਸਰ ਵਾਲੇ ਇੱਕ ਵੀ ਬੰਦਾ ਇਹਦੇ ਮਗਰ ਨਹੀਂ, ਇੱਕ ਵੀ।
ਤੇ ਬਾਈ ਬਣ ਕੇ ਕਿਰਪਾ ਕਰਿਓ ਤੇ ਇਹਦਾ ਖਹਿੜਾ ਛੱਡ ਦਿਓ। ਮਸਾਂ ਪਾਰਟੀ ਖੜੀ ਕਰਦੇ ਆ, ਜੀਵਨ ਖਤਮ ਕਰ ਦਿੰਦਾ, ਅਸੀਂ ਮਸਾਂ ਖੜੀ ਕਰਦੇ ਆ। ਤੇ ਜੀਵਨ ਦਾ ਪਤਾ ਨਹੀਂ ਪਾਰਟੀ ਨੂੰ ਕੀ ਦੇਣਾ ਬਈ, ਜੀਵਨ ਠੱਗੀਆਂ ਦਾ ਮਾਰੀ ਜਾਂਦਾ ਪਾਰਟੀ ਦੇ ਨਾਂ ਤੇ, ਬਾਈ ਦੇ ਨਾਂ ਤੇ ਮਾਰਦਾ ਨਾਲੇ।